ਜੀ ਬਾਈ, ਸਾਰੇ ਬੱਕਰੀ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ Kang Goat Farm ਵੱਲੋਂ। ਆਹ ਜਿਹੜੀ ਚੀਜ਼ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਆਹ ਵਾਲੀ, ਇਹ ਕੋਈ ਖਰਗੋਸ਼ ਦਾ ਬੱਚਾ ਨਹੀਂ ਹੈਗਾ। ਦੇਖੋ ਕਹੇ ਜੇ ਕੰਨ ਨੇ, ਕਿਹਾ ਜਿਹਾ ਨੱਕ ਮੂੰਹ ਹੈ। ਇਹ ਆਪਣੇ Kang Goat Farm ਤੇ ਪਹਿਲਾ Dorset ਦਾ ਬੱਚਾ ਆਇਆ, ਜਿਹੜੀ ਬਰੀਡ ਆਪਾਂ ਆਸਟ੍ਰੇਲੀਆ ਤੋਂ ਮੰਗਾਈ ਸੀ, ਜਿਹਦੇ ਬਾਰੇ ਤੁਹਾਨੂੰ ਅਸੀਂ ਬਹੁਤ ਵਾਰੀ ਦੱਸਦੇ ਰਹੇ ਹਾਂ Dorset ਬਾਰੇ ਵੀ ਸਾਡੇ ਕੋਲ Dorset breed ਹੈ, ਉਹਦਾ ਬੱਚਾ ਆਇਆ ਪਹਿਲਾ। ਆਹ ਦੇਖੋ, ਕੁਆਲਿਟੀ ਦੇਖੋ ਤੁਸੀਂ ਇਹਦੀ ਪਹਿਲਾਂ, ਕਿਆ ਸੋਹਣੇ ਕੰਨ ਹੈ, ਗੁਲਾਬੀ ਰੰਗ ਦਾ ਪਿਆ ਬੱਚਾ। ਇਹ ਫੀਮੇਲ ਹੈ, ਆਪਣੇ ਕੋਲ ਪਹਿਲੀ ਫੀਮੇਲ ਆਈ ਹੈ, ਬਹੁਤ ਸੋਹਣੀ ਹੈ। ਇਹ ਰਾਤੀ ਬੱਚਾ ਪੈਦਾ ਹੋਇਆ ਤੇ ਆਹ ਦੇਖ ਲਓ, ਐਕਟਿਵ ਹੈ ਪੂਰਾ। ਇਹ ਅੱਖ ਕੋਈ ਨਹੀਂ। ਅਸੀਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀਗੀ, ਅੱਜ ਮੈਂ ਫੇਰ ਬੇਨਤੀ ਕਰ ਰਿਹਾ। ਜੇ ਆਪਾਂ ਨਸਲ ਸੁਧਾਰਨੀ ਹੈ, ਆਪਾਂ ਉਹੀ ਕਜਲੀਆਂ ਤੇ ਮੁਜ਼ੱਫਰਾਬਾਦੀ ਤੇ ਜਾਂ ਆਪਣੀਆਂ ਜਮਨਾਪੁਰੀ ਤੋਂ ਥੋੜਾ ਜਿਹਾ ਹਟ ਕੇ ਕੋਈ ਚੀਜ਼ ਆਪਣੇ ਫਾਰਮ ਤੇ ਤਿਆਰ ਕਰਨੀ ਹੈ, ਤਾਂ ਤੁਹਾਨੂੰ Kang Goat Farm ਤੇ ਆਉਣਾ ਪੈਣਾ। ਸਾਡੇ ਨਾਲ ਆ ਕੇ ਸਲਾਹ ਕਰੋ, ਡਿਸਕਸ ਕਰੋ। ਤੁਹਾਨੂੰ ਅਸੀਂ ਇੱਕ Dorset ਦਾ ਬਰੀਡਰ ਦਵਾਂਗੇ। ਇਹੋ ਜਿਹੇ ਸੋਹਣੇ ਸੋਹਣੇ ਬੱਚੇ ਆਪਾਂ ਰੱਖੀਏ, ਪੰਜਾਬ ਦੀ ਨਸਲ ਸੁਧਾਰੀਏ। ਜ਼ਰੂਰ ਤੁਹਾਨੂੰ ਮੈਂ ਸੱਦਾ ਪੱਤਰ ਦਊਂਗਾ, ਸਾਡੇ ਕੋਲ ਆਓ, ਸਾਡੀ ਬਰੀਡ ਦੇਖ ਕੇ ਜਾਓ, ਚਾਹ ਪਾਣੀ ਪੀ ਕੇ ਜਾਓ ਤੇ ਨਾਲੇ ਆਪਣੇ ਬੱਚਾ ਪਸੰਦ ਕਰ ਜਾਓ। ਅਜੇ ਹਾਲ ਦੀ ਘੜੀ ਮੇਰੇ ਕੋਲ ਪੈਂਤੀ ਬਰੀਡਰ ਸੀਗੇ, ਜਿਨ੍ਹਾਂ ਚੋਂ ਮੇਰੇ ਕੋਲ ਅਠਾਰਾਂ ਜਾਂ ਉੱਨੀ ਬਚੇ ਨੇ, ਪੰਜ ਮੈਂ ਰੱਖਣੇ ਨੇ, ਦਸ ਤੇ ਬਾਰਾਂ, ਦਸ ਕੁ ਬੱਚੇ ਮੈਂ ਹੋਰ ਵੇਚਣੇ ਨੇ, ਜਿਹੜੇ ਤੁਸੀਂ ਮੈਂ ਦੇ ਸਕਦਾ ਤੁਹਾਨੂੰ। ਦਊਂਗਾ ਉਹਨਾਂ ਨੂੰ ਹੀ ਜਿਹੜੇ ਸ਼ੌਕ ਨਾਲ ਰੱਖਣਗੇ ਤੇ ਜਿਹੜੇ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰਦੇ ਨੇ। ਜ਼ਰੂਰ ਰੱਖੋ, ਇਹੋ ਜਿਹੇ ਬੱਚੇ ਪੈਦਾ ਕਰੋ ਤਾਂ ਕਿ ਆਪਾਂ ਚੰਗੀ ਨਸਲ ਦੇ ਸਕੀਏ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਤੇ ਕੋਈ ਨਵੀਂ ਚੀਜ਼ ਆਊਗੀ ਫਿਰ ਤੁਹਾਨੂੰ ਸਾਂਝ ਪਾਵਾਂਗੇ ਤੁਹਾਡੇ ਨਾਲ। ਓਨਾ ਚਿਰ ਤੁਸੀਂ ਬੱਚੇ ਦੀ ਵੀਡੀਓ ਦੇਖ ਕੇ ਇਹਨੂੰ ਇੰਜੋਏ ਕਰੋ। ਮੇਰਾ ਜੀ ਕਰਦਾ ਇਹਨੂੰ ਮੈਂ ਘਰੇ ਆਪਣੇ ਅੰਦਰ ਬੈੱਡਰੂਮ 'ਚ ਆਪਣੇ ਪੈਟ ਬਣਾ ਕੇ ਰੱਖਾਂ।